ਜਦੋਂ ਡੋਨਲਡ ਟਰੰਪ ਪ੍ਰੈਜ਼ੀਡੈਂਟ ਬਣੇ ਆ ਤੇ ਸਭ ਤੋਂ ਵੱਡਾ ਕੰਮ ਜਿਹੜਾ ਉਹਨਾਂ ਨੇ ਕੀਤਾ, ਬੰਦੇ ਡਿਪੋਰਟ ਕਰਨੇ ਸ਼ੁਰੂ ਕਰਤੇ। ਫਿਰ ਥੋੜਾ ਕੰਮ ਮੱਠਾ ਜਿਹਾ ਪੈ ਗਿਆ। ਹੁਣ ਕਹਿੰਦੇ ਕੰਮ ਫੇਰ ਇੱਕ ਵਾਰੀ ਤੇਜ਼ ਹੋ ਗਿਆ।
ਸਵਲੀਨ, ਪ੍ਰੋਗਰਾਮ ਦੇ ਸ਼ੁਰੂ ਦੇ ਵਿੱਚ ਆਈਡੀਅਲੀ ਗੱਲ ਤਾਂ ਇਹ ਹੈ ਕਿ ਜੇ ਉਹ ਦੁਨੀਆ ਦੇ ਮੁਲਕਾਂ ਨਾਲ ਕਰ ਰਹੇ, ਉਹਦੀ ਗੱਲ ਕੀਤੀ ਜਾਵੇ, ਪਰ ਉਹ ਇੰਨਾ ਅਨਪ੍ਰੈਡਿਕਟੇਬਲ ਤੇ ਇੰਨੇ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਚੇਂਜ ਹੋ ਰਿਹਾ ਕਿ ਉਹਦੇ ਬਾਰੇ ਗੱਲ ਸਾਨੂੰ ਵੀ ਸੋਚ ਸਮਝ ਕੇ ਕਰਨੀ ਪੈਂਦੀ ਹੈ।
ਹੂੰ ਹੂੰ ਜੀ।
ਚਲੋ, ਉਹਨੂੰ ਹਾਲ ਦੀ ਘੜੀ ਪਾਸੇ ਰੱਖ ਕੇ, ਉਹ ਵੀ ਬਹੁਤ ਕੁਝ ਚੱਲ ਰਿਹਾ, ਅਸੀਂ ਜਿਹੜਾ ਇਹ ਡਿਪੋਰਟੇਸ਼ਨ ਦਾ ਮੁੱਦਾ, ਇਹਦੇ ਤੇ ਗੱਲ ਕਰਦੇ ਹਾਂ। ਜਿਹੜਾ ਮਹਿਕਮਾ ਹੈ ਨਾ ਜੀ ਆਈਸ, ਉਹਨਾਂ ਵੱਲੋਂ ਫੜ ਫੜ ਕੇ ਬੰਦੇ ਜਿਹੜੇ ਨੇ ਉਹ ਇਸ ਤਰ੍ਹਾਂ ਡਿਟੈਂਸ਼ਨ ਸੈਂਟਰਾਂ ਵਿੱਚ ਭੇਜੇ ਜਾਂਦੇ ਨੇ ਤੇ ਫਿਰ ਉੱਥੋਂ ਡਿਪੋਰਟ ਹੁੰਦੇ ਨੇ।
ਹੂੰ ਹੂੰ ਜੀ
ਉਹਨਾਂ ਨੂੰ ਉਤਸ਼ਾਹਿਤ ਕਰਨ ਲਈ, ਉਹਨਾਂ ਦੀ ਭਰਤੀ ਵਧਾਉਣ ਲਈ ਆਈਸ ਦੇ ਅਫਸਰਾਂ ਦੀ ਸਰਕਾਰ ਕੀ ਕਰ ਰਹੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ ਜੀ। ਆਈਸ, ਜਿਹੜਾ ਕਿ U S Immigration and Customs Enforcement ਮਹਿਕਮਾ ਹੈ ਜੀ, ਉਹਨਾਂ ਨੂੰ ਵੱਡੀ ਇਮਦਾਦ ਦਿੱਤੀ ਜਾ ਰਹੀ ਹੈ। ਵੱਡੀਆਂ ਰਕਮਾਂ ਫੈਡਰਲ ਬਜਟ ਦੇ ਵਿੱਚੋਂ ਉਹਨਾਂ ਲਈ ਰੱਖੀਆਂ ਜਾ ਰਹੀਆਂ ਨੇ ਤੇ ਪੰਜਾਹ ਹਜ਼ਾਰ ਦਾ ਬੋਨਸ ਤੇ ਹੋਰ ਨਾਲ ਕਈ ਫਾਇਦੇ ਜਿਹੜੇ ਨੇ ਉਹ ਦਿੱਤੇ ਜਾਣਗੇ ਤੇ ਦਸ ਹਜ਼ਾਰ ਆਈਸ ਆਫੀਸਰ ਭਰਤੀ ਕਰਨੇ ਨੇ, ਇਹ ਸਰਕਾਰ ਦਾ ਫੈਸਲਾ ਹੈ। ਤੇ ਉਹਨਾਂ ਨੂੰ ਭਰਤੀ ਕਰਨ ਲਈ ਵੱਖਰੀ ਵੱਖਰੀ ਕਿਸਮ ਦੇ ਪੋਸਟਰ ਜਿਹੜੇ ਨੇ ਜਾਰੀ ਕੀਤੇ ਜਾ ਰਹੇ ਨੇ। ਜਿਵੇਂ ਸੈਕੰਡ ਵਰਲਡ ਵਾਰ ਦੇ ਵਿੱਚ ਫੌਜੀਆਂ ਨੂੰ ਭਰਤੀ ਕਰਨ ਲਈ ਪੋਸਟਰ ਜਾਰੀ ਕੀਤੇ ਗਏ ਸੀ, ਉਸੇ ਤਕਨੀਕ ਦੇ ਆਧਾਰ ਤੇ, ਉਸੇ ਤਰੀਕੇ ਨਾਲ ਡੋਨਲਡ ਟਰੰਪ ਤੇ ਹੋਰਨਾਂ ਆਗੂਆਂ ਦੇ ਫੋਟੋਆਂ ਲਾ ਕੇ ਜਿਹੜੇ ਪੋਸਟਰ ਨੇ ਜਾਰੀ ਕੀਤੇ ਜਾ ਰਹੇ ਨੇ ਤੇ ਕਿਹਾ ਜਾ ਰਿਹਾ ਕਿ ਦਸ ਹਜ਼ਾਰ ਅਸੀਂ ਆਈਸ ਦੇ ਆਫੀਸਰ ਭਰਤੀ ਕਰਨੇ ਨੇ, ਤੁਹਾਡੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ, ਐਕਸਪੀਰੀਅੰਸ ਦੇ ਹਿਸਾਬ ਨਾਲ ਤੁਹਾਨੂੰ ਤਨਖਾਹ, ਚੰਗੀ ਤਨਖਾਹ ਦਿੱਤੀ ਜਾਵੇਗੀ, ਪੰਜਾਹ ਹਜ਼ਾਰ ਦਾ ਬੋਨਸ, ਤੇ ਜੇ ਤੁਸੀਂ ਕਿਤੇ ਸਟੂਡੈਂਟ ਰਹੇ ਹੋ, ਤੁਹਾਡੇ ਤੇ ਸਟੂਡੈਂਟ ਲੋਨ ਹੈ, ਉਹਦੇ ਵਿੱਚ ਵੀ ਤੁਹਾਨੂੰ ਮਦਦ ਮਿਲੇਗੀ ਤੇ ਕਾਫੀ ਸਾਰਾ ਸਟੂਡੈਂਟ ਲੋਨ ਤੁਹਾਡਾ ਮੁਆਫ ਵੀ ਹੋ ਸਕਦਾ ਹੈ। ਹੁਣ ਇਹਦੇ ਵਿੱਚ ਕਿਹਨੂੰ ਕਿਹਨੂੰ ਰੱਖਣਾ? ਇਹਦੇ ਵਿੱਚ ਅਟਾਰਨੀ ਰੱਖਣੇ ਨੇ, ਕ੍ਰਿਮੀਨਲ ਇਨਵੈਸਟੀਗੇਟਰ ਰੱਖਣੇ ਨੇ, ਸਟੂਡੈਂਟ ਵੀਜ਼ਾ ਐਡਜੂਡੀਕੇਟਰ ਰੱਖਣੇ ਨੇ ਤੇ ਹੋਰ ਕਈ ਰੋਲ। ਸੋ ਆਈਸ ਵਾਲੇ ਦਸ ਹਜ਼ਾਰ ਨਵੇਂ ਜਿਹੜੇ ਨੇ ਲੋਕਾਂ ਨੂੰ ਭਰਤੀ ਕਰਨ ਜਾ ਰਹੇ ਨੇ ਤਾਂ ਕਿ ਡਿਪੋਰਟੇਸ਼ਨ ਜਿਹੜੀਆਂ ਨੇ ਉਹ ਪੂਰੇ ਮੁਲਕ ਦੇ ਵਿੱਚ ਉਹ ਤੇਜ਼ ਕੀਤੀਆਂ ਜਾ ਸਕਣ। ਜਿਨ੍ਹਾਂ ਦੇ ਕੇਸ ਲੱਗੇ ਹੋਏ ਨੇ, ਉਹਨਾਂ ਤੇ ਜਲਦ ਤੋਂ ਜਲਦ ਫੈਸਲਾ ਕੀਤਾ ਜਾਵੇ। ਦੁੱਗਣੀ ਕਪੈਸਿਟੀ ਜਿਹੜੀ ਹੈ ਜੀ ਉਹਨਾਂ ਦੀ ਕਰ ਦਿੱਤੀ ਜਾਵੇਗੀ। ਇਹਦੇ ਵਾਸਤੇ ਫੰਡਿੰਗ ਜਿਹੜੀ ਹੈ ਜੀ ਉਹ ਅਪਰੋਕਸੀਮੇਟਲੀ ਜਿਹੜੀ ਹੈ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਵੱਲੋਂ ਇੱਕ ਸੌ ਪੈਂਹਠ ਬਿਲੀਅਨ ਦੀ ਓਵਰਆਲ ਜਿਹੜੀ ਹੈ ਰਿਕਰੂਟਮੈਂਟ ਦੀ ਜਿਹੜੇ ਫੰਡਿੰਗ ਹੈ ਉਹ ਰੱਖੀ ਗਈ ਹੈ ਤੇ ਇਹ ਡਰਾਈਵ ਜਿਹੜੀ ਹੈ ਉਨੱਤੀ ਜੁਲਾਈ ਤੋਂ ਚਾਲੂ ਚਾਲੂ ਹੋ ਚੁੱਕੀ ਹੈ। ਤੇ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਪੋਸਟਰ ਜਾਰੀ ਕਰਕੇ ਉਹਨਾਂ ਉਹਨਾਂ ਦੇ ਉੱਤੇ ਲਿਖਿਆ ਗਿਆ ਕਿ "America needs you, defend the homeland", ਇਹੋ ਜਿਹੀਆਂ ਚੀਜ਼ਾਂ ਲਿਖ ਕੇ, ਉੱਤੇ ਨਾਅਰੇ ਲਿਖ ਕੇ ਤੇ ਲੋਕਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ, ਯੂਥ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਕਿ ਤੁਸੀਂ ਆਓ ਤੇ ਜੇ ਤੁਹਾਡਾ ਸਟੂਡੈਂਟ ਲੋਨ ਹੈ, ਜੇ ਫਰਜ਼ ਕਰੋ ਕਿ ਇੱਕ ਲੱਖ ਦਾ ਹੈ, ਤੇ ਉਹਦੇ ਵਿੱਚੋਂ ਸੱਠ ਹਜ਼ਾਰ ਤੱਕ ਦੀ ਮੁਆਫੀ ਵੀ ਜਿਹੜੀ ਹੋ ਸਕਦੀ ਹੈ। ਇਹ ਬਹੁਤ ਵੱਡੀ ਗੱਲ ਹੈ। ਇੱਕ ਪਾਸੇ ਬੋਨਸ, ਇੱਕ ਪਾਸੇ ਸਟੂਡੈਂਟ ਲੋਨ ਦੀ ਮੁਆਫੀ।
ਤੇ ਨਾਲ ਦੇ ਨਾਲ ਜਿਹੜੇ ਆਫੀਸਰ ਜਿਹੜੇ ਨੇ ਉਹ ਡਿਪੋਰਟੇਸ਼ਨ ਦੇ ਕੰਮ ਵਿੱਚ ਤੇਜ਼ੀ ਕਰਨਗੇ ਤੇ ਉਹਨਾਂ ਨੂੰ ਓਵਰ ਟਾਈਮ ਵੀ ਜਿਹੜਾ ਚੰਗਾ ਓਵਰ ਟਾਈਮ ਵੀ ਪੇ ਕੀਤਾ ਜਾਵੇਗਾ। ਭਾਵ ਚਾਲੀ ਘੰਟੇ ਨੇ, ਤੁਸੀਂ ਪੰਜਾਹ ਸੱਠ ਘੰਟੇ ਕੰਮ ਕਰਨ ਲਈ ਵੀ ਤਿਆਰ ਰਹੋ। ਤੇ ਨਾਲ ਦੀ ਨਾਲ ਜਦੋਂ ਤੁਹਾਡੀ ਰਿਟਾਇਰਮੈਂਟ ਹੋਵੇਗੀ ਤਾਂ ਤੁਹਾਨੂੰ ਬਹੁਤ ਸੋਹਣੇ ਪੈਕੇਜ ਵੀ ਦਿੱਤੇ ਜਾਣਗੇ। ਅਨਡਾਕੂਮੈਂਟਡ ਜਿਹੜੇ ਜਿਨ੍ਹਾਂ ਕੋਲ ਕਾਗਜ਼ ਪੱਤਰ ਨਹੀਂ ਆ, ਉਹਨਾਂ ਮਾਈਗ੍ਰੈਂਟਸ ਨੂੰ ਯੂ ਐਸ ਏ ਦੇ ਵਿੱਚੋਂ ਕੱਢਣ ਲਈ ਇਹ ਕਾਫੀ ਵੱਡੀ ਡਰਾਈਵ ਜਿਹੜੀ ਚਲਾਈ ਜਾ ਰਹੀ ਹੈ, ਉਹਦਾ ਇੱਕ ਹਿੱਸਾ। ਜਿੱਥੇ ਕਿ ਸਾਨੂੰ ਲੱਗਦਾ ਸੀ ਕਿ ਜਿਹੜਾ ਕੰਮ ਹੈ ਉਸ ਵਿੱਚ ਥੋੜ੍ਹੀ ਜਿਹੀ ਖੜੋਤ ਆ ਗਈ ਹੈ ਤੇ ਅੱਗੇ ਵਾਲੀ ਫੁਰਤੀ ਹੁਣ ਨਹੀਂ ਹੈ, ਉਨੀ ਸਪੀਡ ਨਾਲ ਡਿਪੋਰਟੇਸ਼ਨਸ ਜਿਹੜੀਆਂ ਜਾਂ ਗ੍ਰਿਫਤਾਰੀਆਂ ਨਹੀਂ ਕੀਤੀਆਂ ਜਾ ਰਹੀਆਂ, ਉਹ ਜਿਹੜਾ ਹੈ ਕਿ ਉਸ 'ਤੇ ਇੱਕ ਮੋਟਾ ਜਿਹਾ ਅੰਦਾਜ਼ਾ, ਉਹਦੇ ਵੀ ਅੰਕੜੇ ਆਪ ਜੀ ਨਾਲ ਜਾਰੀ ਕਰਦੇ ਹਾਂ ਕਿ ਵੀਹ ਕੁ ਹਜ਼ਾਰ ਅਫਸਰ ਨੇ ਇਸ ਵੇਲੇ ਆਈਸ ਦੇ। ਸੋ ਚਾਰ ਸੌ ਆਫਿਸ ਨੇ ਪੂਰੇ ਮੁਲਕ ਦੇ ਵਿੱਚ ਉਹਨਾਂ ਦੇ। ਤੇ ਜਿਹੜਾ ਨਵਾਂ ਬਜਟ ਹੈ ਟਰੰਪ ਦਾ, ਉਹਦੇ ਵਿੱਚ ਕਾਫੀ ਸਾਰੀ ਰਕਮ ਜਿਹੜੀ ਹੈ ਰੱਖੀ ਗਈ ਹੈ ਤੇ ਦਸ ਗੁਣਾ ਬਜਟ ਉਹਨਾਂ ਦਾ ਜਿਹੜਾ ਜੀ ਵਧਾ ਦਿੱਤਾ ਗਿਆ ਤੇ ਇੰਨੀ ਜ਼ਿਆਦਾ funding federal law enforcement agency ਦੇ ਵਾਸਤੇ ਪਹਿਲੀ ਵਾਰੀ ਦਿੱਤੀ ਗਈ ਹੈ। ਤੇ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਪਹਿਲੇ ਛੇ ਮਹੀਨਿਆਂ ਵਿੱਚ ਯੂ ਐਸ ਏ ਵਿੱਚੋਂ ਕਿੰਨੇ ਕੁ ਲੋਕ ਡਿਪੋਰਟ ਕੀਤੇ ਗਏ ਨੇ। ਜਦੋਂ ਤੋਂ ਡੋਨਲਡ ਟਰੰਪ ਬਣੇ ਨੇ, ਉਹਨਾਂ ਦੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਤਕਰੀਬਨ ਡੇਢ ਲੱਖ ਲੋਕ ਜਿਹੜੇ ਨੇ ਡਿਪੋਰਟ ਕਰ ਦਿੱਤੇ ਗਏ ਨੇ। ਜੇ ਇਹੋ ਹੀ ਰਫ਼ਤਾਰ ਰਹੀ ਤਾਂ ਆਉਣ ਵਾਲੇ ਪੂਰੇ ਸਾਲ ਦੇ ਵਿੱਚ ਤਿੰਨ ਲੱਖ ਤੱਕ ਲੋਕ ਜਿਹੜੇ ਨੇ ਡਿਪੋਰਟ ਕੀਤੇ ਜਾ ਸਕਣਗੇ। ਤੇ ਜੇ ਅਸੀਂ ਰੋਜ਼ ਦੀ ਔਸਤ ਕਦੀ ਕੱਢੀਏ ਤਾਂ ਅੱਠ ਸੌ ਵਿਅਕਤੀ ਰੋਜ਼ ਦੇ ਡਿਪੋਰਟ ਕੀਤੇ ਜਾ ਰਹੇ ਨੇ। ਸੋ ਆਈਸ ਵਾਲਿਆਂ ਦਾ ਜਿਹੜਾ ਹੈ ਇਹ ਕੰਮ ਬਹੁਤ ਜ਼ਿਆਦਾ ਵੱਧ ਗਿਆ ਤੇ ਐਡਮਿਨਿਸਟ੍ਰੇਸ਼ਨ ਹੈ ਜਿਹੜੀ ਡੋਨਲਡ ਟਰੰਪ ਦੀ ਜਿਹੜੀ ਸਰਕਾਰ ਹੈ, ਉਹ ਬਹੁਤ ਤੇਜ਼ੀ ਇਸ ਕੰਮ ਦੇ ਵਿੱਚ ਹੋਰ ਲਿਆਉਣਾ ਚਾਹੁੰਦੀ ਹੈ। ਪਰ ਕਿਹਨਾਂ ਨੂੰ ਕੱਢੇਗੀ, ਕਿਵੇਂ ਕੱਢੇਗੀ ਤੇ ਕਿਵੇਂ ਕੱਢੇਗੀ, ਤੇ ਉਹ ਜਿਹੜਾ ਕੱਢਣ ਦਾ ਤਰੀਕਾ ਹੈ ਕਿ ਉਹ ਕੀ ਜਿਵੇਂ ਅੰਮ੍ਰਿਤਸਰ ਦੇ ਵਿੱਚ ਜਹਾਜ਼ ਭਰ ਭਰ ਕੇ ਭੇਜੇ ਗਏ ਬੇੜੀਆਂ ਪਾ ਕੇ ਤੇ ਹੱਥਾਂ ਨੂੰ ਹੱਥਕੜੀਆਂ ਲਾ ਕੇ, ਕੀ ਉਸ ਤਰ੍ਹਾਂ ਹੋਵੇਗਾ ਜਾਂ ਕੋਈ ਹੋਰ ਤਰੀਕਾ ਅਪਣਾਇਆ ਜਾਵੇਗਾ, ਇਹ ਸਾਰਾ ਆਉਣ ਵਾਲਾ ਸਮਾਂ ਦੱਸੇਗਾ ਜੀ।